ਨਹੀਂ ਨਹੀਂ ਬਾਈ, ਠੀਕ ਹੈ ਨਾ? ਹੁਣ ਤੁਸੀਂ ਮੇਰੇ ਤੇ ਮੈਂ ਤੁਹਾਡਾ ਜੀ, ਠੀਕ ਹੈ ਵੀਰੇ।
ਨਹੀਂ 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 ਨਹੀਂ, ਮੇਰੇ ਪਿੰਡ ਦਾ ਮੈਂ ਤੇਰੇ ਕੋਲੇ ਆਇਆ। ਨਹੀਂ, ਬਸ ਬਸ, ਨਹੀਂ ਨਹੀਂ ਨਹੀਂ, ਬਹੁਤ ਬਹੁਤ ਬਹੁਤ। ਇੱਧਰ ਵੀ, ਇੱਧਰ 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 ਮੇਰੇ ਵੱਡੇ ਭਰਾ
ਇੱਧਰ ਆਪਣਾ ਜਸਵਿੰਦਰ ਜੀ, ਅਰੇ ਨੂੰ ਆ ਜਾਓ ਤੁਸੀਂ।
ਆ ਗਿਆ, ਆ ਗਿਆ ਬਾਈ। ਖੜ ਜਾਓ ਸਾਰੇ ਹੁਣ, ਅੱਜ ਮੈਂ ਖੜਨਾ।
ਆ ਜਾਓ ਵੀਰ ਜੀ, ਆ ਜਾਓ, ਇੱਧਰ ਆ ਜਾਓ।
ਆਜੋ ਬਈ ਸਾਰੇ ਹੀ ਆਜੋ, ਇੱਕ ਵਾਰੀ ਫੋਟੋ ਕਰ ਲਈ। ਆਜੋ ਵੀ ਸਾਰੇ। ਮਨਦੀਪ, ਆਜੋ, ਆਓ ਆਜੋ। ਬੇਨਤੀ ਕਰਦਾ, ਜਿਵੇਂ ਸਫਰੀ ਸਾਹਿਬ ਨੇ ਗੱਲ ਕੀਤੀ ਆ ਬਈ ਕੋਈ ਹਾਲ ਨਹੀਂ ਬੀਜੇਪੀ ਦਾ। ਦੇਖੋ, ਇਹ ਇੱਕ ਜ਼ਿਲ੍ਹੇ ਦੇ ਮੇਨ ਲੀਡਰ ਸੀ ਬੀਜੇਪੀ ਦੇ। ਸਾਰਾ ਐਸਸੀ ਸਮਾਜ ਜੇ ਬੀਜੇਪੀ ਨਾਲ ਜੁੜਿਆ ਸੀ ਤਾਂ ਬਾਈ ਪ੍ਰੇਮ ਸਿੰਘ ਸਫਰੀ ਨਾਲ ਜੁੜਿਆ ਸੀ, ਬੀਜੇਪੀ ਨਾਲ ਨਹੀਂ ਜੁੜਿਆ ਸੀ। ਤੇ ਜੇ ਸਾਰਾ ਐਸਸੀ ਸਮਾਜ ਇੰਨਾ ਕੁ ਤੰਗ ਹੋ ਕੇ ਬੀਜੇਪੀ ਤੋਂ, ਜਿਨ੍ਹਾਂ ਨੇ ਬੀਜੇਪੀ ਵਾਸਤੇ ਮੈਂ ਨਾ ਵੀ ਉਦੋਂ ਕੰਮ ਕੀਤਾ ਜਦੋਂ ਬੀਜੇਪੀ ਦਾ ਪਿੰਡਾਂ 'ਚ ਨਾਂ ਨਹੀਂ ਲੈਂਦੇ ਸੀ, ਜਦੋਂ ਕਿਉਂਕਿ ਜਿਹੜਾ ਆਪਾਂ ਕਹਿ ਦਈਏ ਕਿਸਾਨ ਯੂਨੀਅਨ ਦਾ ਧਰਨੇ ਲੱਗੇ ਹੋਏ ਸੀ ਦਿੱਲੀ, ਉਦੋਂ ਇਹਨਾਂ ਨੇ ਬੀਜੇਪੀ, ਜਦੋਂ ਬੀਜੇਪੀ ਦੇ ਨਾਂ ਤੇ ਲੜਾਈਆਂ ਹੋ ਜਾਂਦੀਆਂ ਸੀ, ਬੀਜੇਪੀ ਦੇ ਲੀਡਰਾਂ ਨੂੰ ਕੁੱਟ ਕੇ ਭਜਾਇਆ ਜਾਂਦਾ ਸੀ, ਉਦੋਂ ਇਹਨਾਂ ਨੇ ਬੀਜੇਪੀ ਵਾਸਤੇ ਅੱਗੇ ਹੋ ਕੇ ਫਰੰਟ ਲਾਈਨ ਤੇ ਕੰਮ ਕੀਤਾ ਸੀ। ਜੇ ਇਹਨਾਂ ਦੀ ਕਦਰ ਨਹੀਂ ਬੀਜੇਪੀ ਨੇ ਪਾਈ ਤੇ ਹੋਰ ਕਿਸੇ ਦੀ ਨਹੀਂ ਪਾ ਸਕਦੇ। ਮੈਂ ਤੁਹਾਨੂੰ ਦੁਬਾਰਾ ਇੱਕ ਬੇਨਤੀ ਕਰਦਾ ਵੀ ਜੇ ਜਿਹਨੇ ਉਦੋਂ ਲੜਾਈ ਲੜੀ ਹੋਵੇ ਜਦੋਂ ਬੀਜੇਪੀ ਦੇ ਨਾਂ ਤੇ ਵੀ ਲੜਾਈਆਂ ਹੋ ਜਾਂਦੀਆਂ ਹੋਣ, ਬੀਜੇਪੀ ਦੇ ਵੱਡੇ ਵੱਡੇ ਲੀਡਰ ਜਿਹੜੇ ਪੰਜਾਬ ਲੈਵਲ ਦੇ ਲੀਡਰ ਆ, ਇੰਡੀਆ ਲੈਵਲ ਦੇ ਲੀਡਰ ਆ, ਉਹਨਾਂ ਨੂੰ ਲੋਕਾਂ ਨੇ ਪਿੰਡਾਂ ਚੋਂ ਭਜਾਇਆ ਹੋਵੇ, ਦਫ਼ਤਰਾਂ ਚੋਂ ਭਜਾਇਆ ਹੋਵੇ, ਉਦੋਂ ਜੇ ਕੋਈ ਲੱਕ ਬੰਨ੍ਹ ਕੇ ਆਪਦੇ ਸਿਰ ਤੇ ਕਫਨ ਬੰਨ੍ਹ ਕੇ ਕਿਸੇ ਪਾਰਟੀ ਵਾਸਤੇ ਕੰਮ ਕਰਦਾ, ਕੋਈ ਬੰਦਾ ਆਮ ਨਹੀਂ ਹੋ ਸਕਦਾ। ਤੇ ਬਹੁਤ ਖਾਸ ਚਿਹਰਾ ਸੀ ਬੀਜੇਪੀ ਦੇ ਬਾਈ ਜੀ। ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਕਿਉਂਕਿ ਇਹਨਾਂ ਨਾਲ ਮੈਂ ਅਹ, ਦੋ ਹਜ਼ਾਰ ਜਿਹੜਾ ਸਤਾਰਾਂ ਵਾਲਾ ਇਲੈਕਸ਼ਨ ਸੀ, ਅਸੀਂ ਇਕੱਠੇ ਜਾ ਕੇ ਬਹਿੰਦੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਪੰਜ ਸਾਲ ਜਿਹੜਾ ਕੰਮ ਕੀਤਾ, ਬਹੁਤ ਵੱਧ ਚੜ੍ਹ ਕੇ ਕੀਤਾ। ਇੱਕ ਸੱਚਾ ਸਿਪਾਹੀ ਬਣ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਦਿਨ ਰਾਤ ਇੱਕ ਕੀਤੀ ਸੀ। ਮੈਂ ਉਸ ਦਿਨ ਭਾਰਤੀ ਜਨਤਾ ਪਾਰਟੀ ਵਿੱਚ ਗਿਆ ਸੀ ਜਿਸ ਦਿਨ ਕੋਈ ਵੀ ਭਾਰਤੀ ਜਨਤਾ ਪਾਰਟੀ ਵਿੱਚ ਜਾਣ ਤੋਂ, ਭਾਰਤੀ ਜਨਤਾ ਪਾਰਟੀ ਦਾ ਨਾਂ ਲੈਣ ਤੋਂ ਵੀ ਡਰਦੇ ਸੀ ਲੋਕ। ਇੱਕੀ ਜੂਨ ਦੋ ਹਜ਼ਾਰ ਇੱਕੀ ਨੂੰ ਕਿਸਾਨ ਅੰਦੋਲਨ ਬਹੁਤ ਭਖਿਆ ਹੋਇਆ ਸੀ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਇਆ ਸੀ। ਮੈਂ ਦਿਨ ਰਾਤ ਇੱਕ ਕੀਤਾ ਸੀ। ਤੇ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਛੱਡਣ ਦਾ ਕਾਰਨ ਪੁੱਛ ਰਹੇ ਹੋ ਤੁਸੀਂ, ਮਚਾਕੀ ਕਲਾਂ ਦੀ ਗੱਲ ਕਰ ਰਹੇ ਹੋ, ਤੇ ਪਰ ਮੈਂ ਦੋ ਤਿੰਨ ਦਿਨ ਤੋਂ ਕਾਂਗਰਸ ਪਾਰਟੀ ਵਿੱਚ ਗਿਆ।
ਸਰਦਾਰ ਕੁਸ਼ਲਦੀਪ ਢਿੱਲੋਂ ਜੀ ਨੇ ਔਰ ਚੰਨੀ ਸਾਹਿਬ ਨੇ ਮੈਨੂੰ ਸ਼ਾਮਲ ਕਰਾਇਆ ਪਾਰਟੀ 'ਚ। ਤੈਨੂੰ ਪਿੰਡ ਪਿੰਡ ਜਾ ਰਿਹਾ, ਪਿੰਡਾਂ ਦੇ ਵਿੱਚ ਇੰਨਾ ਕੁ ਮਾਣ ਸਨਮਾਨ ਮਿਲ ਰਿਹਾ। ਅੱਜ ਮਚਾਕੀ ਕਲਾਂ ਦੇ ਵਿੱਚ ਗੁਰਸਵਿੰਦਰ ਜੀ ਔਰ ਸਾਡੇ ਲੱਖਾ ਜੀ ਔਰ ਟਿੰਟਾ ਜੀ, ਇਹਨਾਂ ਸਾਰੇ ਆਗੂਆਂ ਨੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ ਕਾਂਗਰਸ ਵਿੱਚ। ਉਹਨਾਂ ਅੱਜ ਤੱਕ ਮੈਨੂੰ ਪੰਜਾਂ ਸਾਲਾਂ ਵਿੱਚ ਭਾਰਤੀ ਜਨਤਾ ਪਾਰਟੀ ਵਿੱਚ ਇੱਕ ਵਾਰੀ ਵੀ ਨਹੀਂ ਮਿਲਿਆ ਵੀ ਕਿਸੇ ਨੇ ਪਿਆਰ ਨਾਲ, ਸਤਿਕਾਰ ਨਾਲ ਬੈਠਣ ਦੀ ਗੱਲ ਵੀ ਨਹੀਂ ਕੀਤੀ ਸੀ। ਮਾਣ ਸਤਿਕਾਰ ਦੀ ਗੱਲ ਤਾਂ ਬਹੁਤ ਗੱਲ ਆਈ।